ਨਾਲ ਸੰਬੰਧਿਤ ਮੇਰੇ ਭਰਾ, ਅੱਜ ਜਿਹੜਾ ਤੁਹਾਨੂੰ ਸੱਦਿਆ ਇਸ ਕਰਕੇ ਹੈ ਕਿ ਤੁਹਾਨੂੰ ਪਤਾ ਕਿ ਤੀਹ ਤਰੀਕ ਨੂੰ ਜਿਹੜੀ ਸਾਡੀ ਪਟੇਲ ਕਾਲਜ ਮੈਨੇਜਮੈਂਟ ਸੁਸਾਇਟੀ ਆ, ਉਹਦੀ ਜਿਹੜੀ ਚੋਣ ਆ ਉਹ ਹੋਣ ਜਾ ਰਹੀ ਆ। ਇਹ ਜਿਹੜੀ ਸਾਡਾ ਕਾਲਜ ਆ, ਵਿੱਦਿਆ ਦਾ ਇੱਕ ਸਭ ਤੋਂ ਵੱਡਾ ਮੰਦਰ ਆ ਰਾਜਪੁਰੇ ਦਾ ਇਹ। ਤੁਹਾਨੂੰ ਸ਼ਾਇਦ ਨਾ ਪਤਾ ਹੋਵੇ, ਪ੍ਰੇਮੀ ਜੀ ਨੂੰ ਪਤਾ ਹੋਏਗਾ, ਥੋੜ੍ਹੀ ਵਡੇਰੀ ਸਾਡੀ ਉਮਰ 'ਤੇ ਆ ਇਹ, ਸ਼ਾਸਤਰੀ ਜੀ ਨੂੰ ਪਤਾ ਹੋਏਗਾ, ਕਿਉਂਕਿ ਇਸ ਨੂੰ ਸਿਰਜਣਾ ਜਿਹੜੀ ਕੀਤੀ ਆ, ਇਹਦੀ ਬਣਤਰ ਜਿਹੜੀ ਬਣਾਈ ਆ, ਇਹ ਸਾਡੇ ਜਿਹੜੇ ਉਹਦੇ ਸਾਰੇ ਬਜ਼ੁਰਗ ਸੀ ਉਸ ਸਮੇਂ 'ਚ ਬਣਾਈ ਗਈ ਜਦੋਂ ਇੱਥੇ ਕੋਈ ਨੇੜੇ ਤੇੜੇ ਸਿੱਖਿਆ ਦਾ ਕੇਂਦਰ ਨਹੀਂ ਸੀ। ਅਤੇ ਮੈਨੂੰ ਇੰਨਾ ਕੁ ਪਤਾ ਜਾਂ ਮੈਨੂੰ ਜਾਣਕਾਰੀ ਮੈਨੂੰ ਹੈ ਕਿ ਜਿਨ੍ਹਾਂ ਨੇ ਬਜ਼ੁਰਗਾਂ ਨੇ ਇਹਦੀ ਸ਼ੁਰੂਆਤ ਕੀਤੀ ਸੀ ਸਭ ਤੋਂ ਪਹਿਲਾਂ, ਜਿਹ 'ਚ ਮਹਾਸ਼ਾ ਸ਼ਾਂਤੀ ਪ੍ਰਕਾਸ਼ ਜੀ ਸੀਗੇ, ਇੱਥੇ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਵੀ ਰਹੇ ਆ, ਇੱਥੋਂ ਵਿਧਾਇਕ ਵੀ ਰਹੇ ਆ, ਕਿ ਉਹ ਸਾਈਕਲ 'ਤੇ ਪਿੰਡਾਂ ਦੇ ਵਿੱਚ ਥੈਲੇ ਰੱਖ ਕੇ ਜਾਇਆ ਕਰਦੇ ਸੀ ਵੀ ਕਣਕ ਵੀ ਇਕੱਠੀ ਕਰਨੀ, ਕੋਈ ਫਸਲ ਵੀ, ਉਹਦਾ ਵੀ ਪੈਸਾ ਜਮ੍ਹਾਂ ਕਰਕੇ ਜਾਂ ਆਪਣੀ ਝੋਲੀ ਅੱਡ ਕੇ ਸਾਰੇ ਬਾਜ਼ਾਰ ਦੇ ਵਿੱਚੋਂ, ਘਰਾਂ ਦੇ ਵਿੱਚੋਂ ਜਾ ਕੇ ਜਿਹੜੀ ਇਹ ਕਲੈਕਸ਼ਨ ਕਰਕੇ ਇਹਦੀ ਸਥਾਪਨਾ ਜਿਹੜੀ ਕੀਤੀ ਗਈ ਆ। ਔਰ ਇਹ ਕਦੋਂ ਤੋਂ ਜਿਹੜੀ ਸੰਸਥਾ ਇਹ ਚੱਲਦੀ ਆ ਰਹੀ ਹੈਗੀ ਆ। ਉਹਨਾਂ ਤੋਂ ਬਾਅਦ ਮੈਂ ਤਾਂ ਪਹਿਲਾਂ ਤਾਂ ਸਾਡਾ ਤਾਂ ਰੋਮ ਰੋਮ ਰਿਣੀ ਆ ਉਹਨਾਂ ਦੇ ਪ੍ਰਤੀ ਜਿਨ੍ਹਾਂ ਨੇ ਐਡੀ ਵੱਡੀ ਸੰਸਥਾ ਦਾ ਨਿਰਮਾਣ ਸਾਡੇ ਇਲਾਕੇ ਦੇ ਬੱਚਿਆਂ ਦੇ ਲਈ, ਬੱਚੀਆਂ ਦੇ ਲਈ ਕੀਤਾ। ਔਰ ਮੈਨੂੰ ਇਸ ਗੱਲ ਦਾ ਮਾਣ ਵੀ ਹੈ ਕਿ ਇਸ ਸੰਸਥਾ ਦੇ ਵਿੱਚੋਂ, ਇਸ ਕਾਲਜ ਦੇ ਵਿੱਚੋਂ, ਇਸ ਸਕੂਲ ਚੋਂ ਪੜ੍ਹ ਕੇ ਬਹੁਤ ਸਾਡੇ ਬੱਚੇ ਅੱਗੇ ਵਧੇ ਆ। ਕੋਈ ਇੰਜੀਨੀਅਰ ਬਣਿਆ, ਕੋਈ ਆਈ ਏ ਐਸ ਬਣਿਆ, ਆਈ ਪੀ ਐਸ ਬਣਿਆ, ਕੋਈ ਟੀਚਿੰਗ ਲਾਈਨ 'ਚ ਵੱਡੇ ਜਿਹੜੇ ਅਹੁਦੇ ਪ੍ਰਾਪਤ ਕੀਤੇ ਆ। ਹਰ ਥਾਂ 'ਤੇ ਉਹਨਾਂ ਨੇ ਵੱਡੇ ਵੱਡੇ ਮੁਕਾਮ ਜਿਹੜੇ ਹਾਸਲ ਆ ਉਹ ਕੀਤੇ ਆ। ਅਤੇ ਜਿੰਨੀਆਂ ਵੀ ਹੁਣ ਤੱਕ ਦੀਆਂ ਮੈਨੇਜਮੈਂਟ ਦੀਆਂ ਜਿਹੜੀਆਂ ਸੁਸਾਇਟੀ ਦੀਆਂ, ਜਦੋਂ ਹਰ ਦੋ ਵਰ੍ਹੇ ਤੋਂ ਬਾਅਦ ਜਿਹੜੀ ਇਹਦੀ ਚੋਣ ਹੁੰਦੀ ਆ, ਤਿੰਨ ਸਾਲ ਬਾਅਦ ਜਿਹੜੀ ਇਹਦੀ ਚੋਣ ਹੁੰਦੀ ਆ, ਅਤੇ ਉਹ ਸਾਰੀਆਂ ਸੁਸਾਇਟੀਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਿੰਨੀ ਵੀ ਮੈਨੇਜਮੈਂਟ ਕਮੇਟੀਆਂ ਬਣੀਆਂ, ਉਹਨਾਂ ਨੇ ਬਹੁਤ ਵਧੀਆ ਇਹਨੂੰ ਦੇਖਭਾਲ ਕੀਤੀ ਆ ਦੇਖਭਾਲ ਕੀਤੀ ਆ ਔਰ ਇਹਦਾ ਹੋਰ ਵਾਧਾ ਜਿਹੜਾ ਕੀਤਾ ਗਿਆ ਇਹਦੇ ਵਿੱਚ ਸਮੇਂ ਸਮੇਂ 'ਤੇ, ਜਿਵੇਂ ਵੀ ਜਿਹੜੀ ਸਾਡੀ ਹਾਈਟੈਕ ਮਤਲਬ ਕਿ ਜਿਹੜੀ ਹੈਗੀ ਆ ਸਾਡੀ ਐਜੂਕੇਸ਼ਨ ਆਈ ਆ, ਉਹਦੇ ਮੁਤਾਬਕ ਉਹਨਾਂ ਨੇ ਜਿਹੜੇ ਬਹੁਤ ਕੁਛ ਜਿਹੜਾ ਇੱਥੇ ਇਸ ਸੰਸਥਾ ਦੇ ਵਿੱਚ ਕੀਤਾ।
ਪਰ ਮੈਨੂੰ ਇਸ ਅੱਛਾ ਹੋਰ ਵੀ ਮੈਂ ਤੁਹਾਨੂੰ ਦੱਸਦਾ, ਇਸ ਸੰਸਥਾ ਦੇ ਇੱਕ ਸੌ ਪੱਚੀ ਮੈਂਬਰ ਨੇ, ਸਾਰੇ ਹੀ ਸਾਡੇ ਨੇ, ਸਾਰੇ ਸ਼ਹਿਰ ਦੇ ਅਸਰ ਰਸੂਖ ਵਾਲੇ ਲੋਕ ਨੇ ਔਰ ਸਾਰੇ ਮਤਲਬ ਕਿ ਇਹਦੀ ਭਲਾਈ ਚਾਹੁੰਦੇ ਹੈਗੇ ਆ। ਦੋ ਚਾਰਾਂ ਨੂੰ ਛੱਡ ਕੇ ਵਿੱਚੋਂ ਸਾਰੇ ਇਹਦੀ ਭਲਾਈ ਚਾਹੁੰਦੇ ਆ। ਇਹ ਤੋਂ ਪਹਿਲਾਂ ਬਹੁਤ ਨਾਮਵਰ ਬੰਦੇ ਇਸ ਸੰਸਥਾ ਦੇ ਪ੍ਰਧਾਨ ਵੀ ਰਹੇ ਹੈਗੇ ਆ, ਜਿਨ੍ਹਾਂ ਨੇ ਬੜਾ ਦੇਖਭਾਲ ਕੀਤੀ ਹੈਗੀ ਆ। ਪਰ ਜਦੋਂ ਤੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਸ ਵਕਤ ਜਿਹੜੀ ਪਹਿਲੀ ਚੋਣ ਹੋਈ ਸੀ, ਸਰਦਾਰ ਗੁਰਿੰਦਰ ਸਿੰਘ ਦੂਆ ਦੋ ਹਜ਼ਾਰ ਬਾਈ ਦੇ ਵਿੱਚ ਇੱਥੇ ਪ੍ਰਧਾਨ ਬਣੇ ਸੀਗੇ। ਪਰ ਇੱਥੇ ਦੇ ਜਿਹੜਾ ਮੌਜੂਦਾ ਜਿਹੜੀ ਐਮ ਐਲ ਏ ਹੈਗੀ ਆ, ਸਾਡੀ ਭੈਣ ਆ ਮੇਰੀ ਉਹ ਛੋਟੀ ਨੀਨਾ ਮਿੱਤਲ, ਉਹਨਾਂ ਨੇ ਫੋਰਸੀਬਲੀ ਇਹਨਾਂ ਤੋਂ ਅਸਤੀਫਾ ਦਵਾਇਆ। ਉਹਨਾਂ ਦੇ ਨਾਲ ਜਲਾਨ ਸਾਹਿਬ ਸੀਗੇ, ਹੀ ਵਾਜ਼ ਜਨਰਲ ਸੈਕਟਰੀ। ਪੂਰੀ ਮਤਲਬ ਕਿ ਜਿੰਨੀ ਵੀ ਸਾਰੀ ਟੀਮ ਸੀ, ਉਹਨਾਂ ਨੂੰ ਤੇ ਗਲ 'ਤੇ ਅੰਗੂਠਾ ਰੱਖ ਕੇ ਕਿਹਾ ਕਿ ਤੁਸੀਂ ਅਸਤੀਫਾ ਦਿਓ, ਨਹੀਂ ਤੁਹਾਡਾ ਅਸੀਂ ਨੁਕਸਾਨ ਕਰਾਂਗੇ। ਚਲੋ ਉਹ ਸਤਿਕਾਰਯੋਗ ਲੋਕ ਸੀਗੇ, ਉਹਨਾਂ ਨੇ ਕਿਹਾ, ਕਿਉਂਕਿ ਉਹਨਾਂ ਦੀ ਬੜੀ ਵੱਡੀ ਦੇਣ ਸੀ। ਉਹ ਤੋਂ ਪਹਿਲਾਂ ਨੰਦੀ ਜੀ ਪ੍ਰਧਾਨ ਰਹੇ, ਉਹਨਾਂ ਨੇ ਬੜਾ ਕੰਮ ਕੀਤਾ। ਹੋਰ ਵੀ ਜਿਹੜੇ ਬੰਦੇ ਰਹੇ, ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ। ਸੋ ਹੁਣ ਜਿਹੜੀ ਉਹ ਕਮੇਟੀ ਬਣਾਈ ਇਹਨਾਂ ਨੇ, ਮੈਂ ਉਹਨਾਂ ਦਾ ਵੀ ਬੜਾ ਧੰਨਵਾਦ ਕਰਦਾ, ਜਿਹਦੇ ਵਿੱਚ ਸਾਡੇ ਮਿਸਟਰ ਜੈਨ ਹੈਗੇ, ਰਮਨ ਜੈਨ ਹੁਣੀ, ਉਹਨਾਂ ਦੇ ਨਾਲ ਜਿਹੜੇ ਅਹੁਦੇਦਾਰ ਬਣੇ ਆ, ਉਹਨਾਂ ਨੇ ਵੀ ਮੈਂ ਕਹਿੰਦਾ ਕਿ ਬਹੁਤ ਬਾਖੂਬੀ ਕੰਮ ਕੀਤਾ, ਬਾਵਜੂਦ ਇਹਨਾਂ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਝੱਲਦੇ ਹੋਏ। ਔਰ ਇੱਕ ਤੁਹਾਨੂੰ ਮੈਂ ਹੋਰ ਕਹਿਣਾ ਚਾਹੁੰਦਾ ਹੈਗਾ, ਪਿਛਲੇ ਜਿੰਨੇ ਵੀ ਐਮ ਐਲ ਏ ਸਾਹਿਬਾਨ ਰਹੇ ਆ, ਕੋਈ ਵੀ ਰਹੇ ਹੈਗੇ ਆ, ਚਾਹੇ ਰਾਜ ਖੁਰਾਨਾ ਜੀ ਰਹੇ ਆ, ਚਾਹੇ ਟੰਡਨ ਸਾਹਿਬ ਰਹੇ ਆ, ਦਸ ਸਾਲ ਮੈਂ ਐਮ ਐਲ ਏ ਰਿਹਾ ਹੈਗਾ, ਕਦੇ ਵੀ ਇਸ ਸੰਸਥਾ ਦਾ ਕੋਈ ਵੀ ਮਿਸਯੂਜ਼, ਮੁਲਾਜ਼ਮਾਂ ਦਾ ਮਿਸਯੂਜ਼ ਨਹੀਂ ਕੀਤਾ ਗਿਆ ਹੈਗਾ। ਪਰ ਪਹਿਲੀ ਵਾਰੀ ਹੋਇਆ ਕਿ ਨੀਨਾ ਮਿੱਤਲ ਨੇ ਉੱਥੇ ਮੁਲਾਜ਼ਮਾਂ ਨੂੰ ਵੀ ਮਤਲਬ ਕਹਿਣ ਦਾ ਵੀ ਯੂਜ਼ ਜਿਹੜਾ ਕੀਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਲਈ ਜਿਹੜੀ ਹੈ ਉਹ ਮੇਰੇ ਸਾਹਮਣੇ ਆ, ਤੁਸੀਂ ਇਹ ਦੇਖੋ, ਪਹਿਲੀ ਵਾਰੀ ਹੋਏਗਾ ਹਿਸਟਰੀ ਦੇ ਵਿੱਚ ਇਹ ਕਿ ਜਿਹੜੇ ਪਟੇਲ ਕਾਲਜ ਦੇ ਜਿਹੜੇ ਮੁਲਾਜ਼ਮ ਆ, ਉਹਨੇ ਆਪਣੇ ਘਰ ਦਾ ਕੰਮ ਕਰਨ ਮਤਲਬ ਕਿ ਵਾਸਤੇ ਜਿਹੜੇ ਉੱਥੇ ਲਾਏ ਆ। ਇਹ ਕਦੇ ਹਿਸਟਰੀ 'ਚ ਨਹੀਂ ਹੋਏਗਾ ਕਿ ਉੱਥੋਂ ਦਾ ਕੋਈ ਚਪੜਾਸੀ, ਕੋਈ ਮੁਲਾਜ਼ਮ, ਕੋਈ ਕਲਰਕ ਕਿਸੇ ਪ੍ਰਧਾਨ ਦੇ ਘਰੇ ਆ, ਕਿਸੇ ਐਮ ਐਲ ਏ ਦੇ ਘਰੇ ਆ। ਇਹ ਲੈਟਰ ਜਿਹੜੀ ਹੈਗੀ ਆ, ਇਹ ਪੱਚੀ ਇੱਕ ਦੋ ਹਜ਼ਾਰ ਚੌਵੀ ਦੀ ਆ ਅਤੇ ਇਹ ਤੋਂ ਪਹਿਲਾਂ ਵੀ ਜਿਹੜੇ ਹੈਗੇ ਆ, ਉਹ ਜਿਹੜੇ ਹੈ ਇੱਥੇ ਆਰਡਰ ਜਿਹੜੇ ਹੋਏ ਹੈਗੇ, ਪੱਚੀ 'ਚ ਵੀ ਇਹਨਾਂ ਨੇ ਇੱਥੇ ਲਏ ਹੈਗੇ ਆ, ਰੱਖੇ ਆ ਮੁਲਾਜ਼ਮ, ਅਤੇ ਦਸ ਸੱਤ ਚੌਵੀ ਨੂੰ ਵੀ ਇਹ ਜਿਹੜਾ ਕੋਈ ਬੰਦਾ ਹੈਗਾ, ਹਰਪ੍ਰੀਤ ਸਿੰਘ ਹੈ, ਲਾਇਬ੍ਰੇਰੀ ਰੋਸਟਰ, ਉਹਦੀ ਕਾਪੀ ਮੈਂ ਤੁਹਾਨੂੰ ਦਿਆਂਗਾ ਕਿ ਇਸ ਨੂੰ ਆਪਣੇ ਦਫ਼ਤਰ ਦੇ ਵਿੱਚ ਆਪਣਾ ਸਾਰਾ ਕੰਮਕਾਰ ਦੇਖਣ ਦੇ ਵਾਸਤੇ ਉੱਥੇ ਲਾਇਆ ਗਿਆ। ਇਹ ਇੱਕ ਜਿਹੜਾ ਇੱਡੇ ਵੱਡੇ ਵਿੱਦਿਆ ਦੇ ਮੰਦਰ ਦੇ ਵਿੱਚ ਮੈਂ ਕਹਿੰਦਾ ਵੀ ਸਰਾਸਰ ਇੱਕ ਬੜੀ ਵੱਡੀ ਇਹ ਘਪਲੇਬਾਜ਼ੀ ਹੈਗੀ ਹੈ।
ਦੂਜੀ ਗੱਲ ਇਹ ਹੈ ਕਿ ਜਦੋਂ ਪਿੱਛੇ ਇੱਥੇ ਸਾਰੇ ਹੀ ਦੇਵਕੀ ਨੰਦਨ ਜੀ ਵੀ ਵਿੱਚੇ ਸੀਗੇ, ਗੁਰਿੰਦਰ ਸਿੰਘ ਦੂਆ ਵੀ ਵਿੱਚੇ ਸੀ, ਸ਼ਾਸਤਰੀ ਜੀ ਵੀ, ਸਾਰੇ ਜਿਹੜੇ ਅਸੀਂ ਵੀ ਮੈਂਬਰ ਸੀਗੇ। ਜਦੋਂ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਸਰਕਾਰ ਸੀ, ਤਾਂ ਮੈਂ ਇਹ ਪੰਜਾਬ ਸਰਕਾਰ ਤੋਂ ਨੋਮੀਨਲ ਰੇਟ ਦੇ ਉੱਤੇ, ਜਿਹੜਾ ਕਲੈਕਟਰ ਰੇਟ ਆ, ਉਹਦੇ 'ਤੇ ਮੈਂ ਦਸ ਵਿੱਘੇ ਥਾਂ ਇਹਨਾਂ ਨੂੰ ਦਵਾਈ ਸੀ, ਲਾਇਨਸ ਕਲੱਬ ਦੇ ਸਾਹਮਣੇ ਜਿਹੜੀ ਥਾਂ ਸੀ, ਲਾਇਨਸ ਕਲੱਬ ਦੇ ਸਾਹਮਣੇ, ਗੁਰੂ ਅਰਜਨ ਦੇਵ ਕਲੋਨੀ ਜਿਹੜੀ ਹੈਗੀ ਆ ਉਹ ਜੰਡੌਲੀ ਰੋਡ 'ਤੇ, ਉੱਥੇ ਦਸ ਹਜ਼ਾਰ ਗਜ਼ ਥਾਂ ਦਵਾਈ ਸੀ ਤਾਂ ਕਿ ਇਸ ਸੰਸਥਾ ਨੂੰ ਹੋਰ ਵੀ ਅੱਗੇ ਵਧਾਇਆ ਜਾਵੇ, ਕਿ ਉਹ ਸੰਸਥਾ ਜਿਹੜੀ ਹੈਗੀ ਆ ਉੱਥੇ ਅਸੀਂ ਬੱਚਿਆਂ ਦਾ ਜਿਹੜਾ ਸੀਗਾ ਉਹ ਵਿੰਗ ਸੀ ਜਿਹੜਾ ਅਸੀਂ ਉਹ ਉੱਥੇ ਹਜ਼ਾਰ ਰੁਪਏ ਰੇਟ ਸੀ, ਪੰਦਰਾਂ ਤੋਂ ਜ਼ਿਆਦਾ ਹੀ ਸੀਗਾ ਰੇਟ, ਪਰ ਅੱਜ ਉੱਥੇ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਗਜ ਰੇਟ ਆ ਉੱਥੇ।
ਗੁਰੂ ਅਰਜਨ ਗੁਰੂ ਅਰਜਨ
ਇਹ ਇਹ ਸੋਚਦੇ ਆ ਕਿ ਜਿਹੜਾ ਕਲੈਕਟਰ ਰੇਟ ਆ ਅਸੀਂ ਉਹ ਅਸੀਂ ਵਾਪਸ ਕਰ ਦਈਏ ਅਤੇ ਜਿਹੜਾ ਉੱਪਰਲਾ ਜਿਹੜਾ ਵੀਹ ਪੱਚੀ ਹਜ਼ਾਰ ਰੁਪਏ ਗਜ਼ ਦਾ ਜਿਹੜਾ ਰੇਟ ਆ, ਉਹਦੇ ਮੁਤਾਬਕ ਅਸੀਂ ਇਹ ਇਹਨੂੰ ਵੇਚ ਕੇ ਆਪਣੀਆਂ ਜੇਬਾਂ ਜਿਹੜੀਆਂ ਉਹ ਭਰ ਲਈਏ ਔਰ ਇਸ ਸੰਸਥਾ ਨੂੰ ਅਸੀਂ ਡੁਬੋ ਦਈਏ, ਇਹਦਾ ਨੁਕਸਾਨ ਉਹ ਕਰੀਏ ਮੈਂ ਸਮਝਦਾ। ਪਰ ਇਹ ਕਿੱਡਾ ਵੱਡਾ ਮਤਲਬ ਕਿ ਜਿਹੜਾ ਧੋਖਾ ਇਹ ਜਿਹੜਾ ਹੈ ਪੂਰੇ ਰਾਜਪੁਰਾ ਨਿਵਾਸੀਆਂ ਦੇ ਲਈ ਹੋਏਗਾ ਅਤੇ ਪੂਰੇ ਇਲਾਕੇ ਦੇ ਬੱਚਿਆਂ ਲਈ ਹੋਏਗਾ। ਸਾਡਾ ਜਿਹੜਾ ਸੁਨਹਿਰੀ ਭਵਿੱਖ ਆ, ਉਹਨੂੰ ਧੁੰਦਲਾ ਕਰਨ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਹੈਗੀ। ਝੂਠ ਬੋਲਣ ਤੋਂ ਬਿਨਾਂ ਇਹਨਾਂ ਨੂੰ ਕੋਈ ਕੰਮ ਨਹੀਂ, ਡੱਕਾ ਇਹਨਾਂ ਨੇ ਤੋੜਿਆ ਨਹੀਂ। ਪਰ ਹੁਣ ਕੀ ਹੋਇਆ ਕਿ ਜਦੋਂ ਉਹ ਪਹਿਲੀ ਜਿਹੜੀ ਸੰਸ ਹੁਣ ਜਿਹੜੀ ਮੈਨੇਜਮੈਂਟ ਦੀ ਜਿਹੜੀ ਟੈਨਿਓਰ ਆ ਉਹ ਪੂਰੀ ਹੋਈ ਆ, ਉਹਨਾਂ ਨੇ ਵੀ ਵਧੀਆ ਕੰਮ ਕੀਤਾ। ਮੈਂ ਤੁਹਾਨੂੰ ਦੱਸਾਂ, ਚਾਹੇ ਉਹ ਰਮਨ ਜੈਨ ਨੇ, ਚਾਹੇ ਡਾਕਟਰ ਸਰਬਜੀਤ ਸਿੰਘ ਹੁਣੀ ਨੇ, ਜਾਂ ਜਿੰਨੇ ਵੀ, ਚਾਹੇ ਕੋਈ ਸੈਕਟਰੀ ਸੀ, ਚਾਹੇ ਕੋਈ ਜਨਰਲ ਸੈਕਟਰੀ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਬੜਾ ਅੱਛਾ ਕੰਮ ਕੀਤਾ। ਮੈਂ ਐਪਰੀਸ਼ੀਏਟ ਕਰਦਾ ਉਹਨਾਂ ਦੇ ਕੰਮ ਨੂੰ। ਪਰ ਹੁਣ ਇਹਨਾਂ ਨੇ, ਠੀਕ ਹੈ, ਚੋਣਾਂ ਪਹਿਲਾਂ ਵੀ ਹੁੰਦੀਆਂ ਰਹੀਆਂ। ਤੁਸੀਂ ਮੈਨੂੰ ਇੱਕ ਦੱਸੋ ਵੀ ਤੁਸੀਂ ਵੀ ਇੱਥੇ ਸੀ, ਕਦੇ ਇਸ ਚੋਣ ਦੇ ਵਿੱਚ ਕਦੇ ਉਰੇ ਪੁਲਿਸ ਲੱਗੀ? ਵੋਟਰ ਜਿੰਨੇ ਜਿਹੜੇ ਉਰੇ ਸੰਬੰਧਿਤ ਜਿਹੜੇ ਵੋਟਰ ਸੀਗੇ, ਉਹ ਆਪ ਜਾ ਕੇ ਵੋਟ ਪਾ ਕੇ ਆਉਂਦੇ ਸੀਗੇ ਚੁੱਪਾ ਕਰਕੇ, ਸ਼ਾਮ ਨੂੰ ਕਾਊਂਟਿੰਗ ਹੁੰਦੀ ਸੀ ਅਤੇ ਆ ਜਾਂਦੇ ਸੀ। ਹੁਣ ਇੱਥੇ ਜਿਹੜਾ ਹੈ, ਜਦੋਂ ਇੱਥੇ ਨੋਮੀਨੇਸ਼ਨ ਜਦੋਂ ਕਰਨ ਦੀ ਜਿਹੜੀ ਡੇਟ ਸੀਗੀ ਉਹ ਪੱਚੀ ਤਰੀਕ ਸੀਗੀ, ਪੱਚੀ ਤਰੀਕ ਨੂੰ ਸ਼ਾਮ ਦੇ ਪੰਜ ਵਜੇ ਤੱਕ ਜਿਹੜੇ ਕਾਗਜ਼ ਸੀ ਦਾਖਲ ਕਰਨੇ ਸੀ। ਕਾਫੀ ਬੰਦਿਆਂ ਨੇ ਜਿਹੜੇ ਜਿਹੜੇ ਸੀ ਜਨਰਲ ਸੈਕਟਰੀ ਪ੍ਰਧਾਨ ਦੇ ਜਿਹੜੇ ਕੀਤੇ ਆ ਦਾਖਲ, ਤਾਂ ਇੱਥੇ ਪ੍ਰੈਸ਼ਰਾਈਜ਼ ਕਰਕੇ ਇੱਕ ਜਿਹੜਾ ਜਨਰਲ ਸੈਕਟਰੀ ਲਈ ਇੱਥੇ ਭਰੇ ਸੀਗੇ, ਉਹਦੇ ਕਾਗਜ਼ ਜਿਹੜੇ ਸੀਗੇ ਇਹਨਾਂ ਨੇ ਵਾਪਸ ਕਰਾਏ ਪੁਲਿਸ ਨੂੰ ਘਰੇ ਭੇਜ ਕੇ। ਕੱਲ੍ਹ ਸਾਡੇ ਜਿਹੜੇ ਅਸੀਂ ਜਿਹੜੇ ਸੈਕਟਰੀ ਦੇ ਇੱਥੇ ਵਿਜੇ ਆਰੀਆ ਜੀ, ਉਹਨਾਂ ਨੇ ਸੈਕਟਰੀ ਦੇ ਕਾਗਜ਼ ਜਿਹੜੇ ਹੈਗੇ ਆ ਨੋਮੀਨੇਸ਼ਨ, ਉਹ ਸਭ ਤੋਂ ਰਿਸਪੈਕਟਡ ਧਾਰਮਿਕ ਪਰਿਵਾਰ ਹੈ ਸਾਡੇ ਇੱਥੇ ਦਾ, ਚੰਦਰ ਕਿਸ਼ੋਰ ਆਰੀਆ ਜੀ ਹੁੰਦੇ ਸੀਗੇ ਇੱਥੇ, ਉਹਨਾਂ ਦੀ ਵੀ ਬੜੀ ਦੇਣ ਸੀ ਸੰਸਥਾ ਨੂੰ ਖੜ੍ਹਾ ਕਰਨ ਦੇ ਲਈ। ਉਹਨਾਂ ਦਾ ਬੇਟਾ ਹੁਣ ਮੈਂਬਰ ਆ, ਉਹਨਾਂ ਦੇ ਜਾਣ ਤੋਂ ਬਾਅਦ ਮੈਂਬਰ ਬਣਿਆ ਉਹ। ਹੁਣ ਹੀ is ਕੰਟੈਸਟਿੰਗ ਫਾਰ ਦਾ ਮਤਲਬ ਕਿ ਸੈਕਟਰੀਸ਼ਿਪ।
ਇੱਥੇ ਜਿਹੜੀ ਮੈਨੇਜਮੈਂਟ ਦੇ ਵਿੱਚ। ਇਹਨਾਂ ਨੇ ਕੱਲ੍ਹ ਪਹਿਲਾਂ ਤਾਂ ਉਹਨਾਂ ਦੇ ਜਿੱਥੇ ਕਾਰੋਬਾਰ ਆ ਉੱਥੇ ਤੇ ਘਰੇ ਜਿਹੜਾ ਪਹਿਲਾਂ ਤਾਂ ਬਿਜਲੀ ਮੁਲਾਜ਼ਮ ਭੇਜਤੇ ਉਹਦੇ 'ਤੇ, ਔਰ ਜਿਹੜਾ ਬੰਦਾ ਵਿਰੁੱਧ 'ਚ ਚੋਣ ਲੜ ਰਿਹਾ ਹੈਗਾ ਉਹ ਆਪ ਨਾਲ ਜਾ ਰਿਹਾ, ਦੱਸੋ ਤੁਸੀਂ। ਫਿਰ ਸ਼ਾਮ ਨੂੰ ਕੋਈ ਸੱਤ ਅੱਠ ਵਜੇ ਉਹਨਾਂ ਦੇ ਘਰੇ ਪੁਲਿਸ ਭੇਜਤੀ ਵੀ ਜਿਵੇਂ ਕਿਤੇ ਬੜੇ ਵੱਡੇ ਡਕੈਤ ਹੁੰਦੇ ਆ, ਇਹ ਕੋਈ ਗੈਂਗਸਟਰ ਹੁੰਦੇ ਆ ਜਾਂ ਲੁਟੇਰੇ ਹੁੰਦੇ ਆ। ਤੁਸੀਂ ਜਦੋਂ ਉਹਨਾਂ ਦੇ ਘਰੇ ਵੜੋਗੇ, ਤੁਸੀਂ ਦੇਖੋਗੇ ਸਭ ਤੋਂ ਪਹਿਲਾਂ ਜਿਹੜਾ ਉੱਥੇ ਹਵਨ ਜਿਹੜਾ ਹਵਨ ਕੁੰਡ ਜਿਹੜਾ ਹੈ ਉਹ ਬਣਿਆ ਹੋਇਆ ਹੈ।
ਹਵਨ ਕੁੰਡ
ਔਰ ਸਵੇਰ ਨੂੰ ਉਹ ਹਰ ਮਾਰਨਿੰਗ ਉਹ ਉਦੋਂ ਤੱਕ ਉਹ ਚਾਹ ਦਾ ਤੁਪਕਾ ਵੀ ਆਪਣੇ ਮੂੰਹ ਦੇ ਵਿੱਚ ਨਹੀਂ ਪਾਉਂਦੇ ਜਦੋਂ ਤੱਕ ਉਹ ਹਵਨ ਨਹੀਂ ਕਰ ਲੈਂਦੇ ਹੈਗੇ ਨਹਾ ਧੋ ਕੇ। ਬਹੁਤ ਰਿਲੀਜੀਅਸ ਪਰਸਨੈਲਿਟੀ ਨੇ ਉਹ। ਅਸੀਂ ਸੋਚਦੇ ਕਿ ਐਸੇ ਲੋਕ ਆ ਕੇ ਇਸ ਸੰਸਥਾ ਨੂੰ ਬਚਾਉਣ, ਨਹੀਂ ਤਾਂ ਇਹ ਲੋਕ ਵੇਚ ਦੇਣਗੇ ਸਾਰੀ ਸੰਸਥਾ ਨੂੰ ਇਹ। ਸੋ ਮੈਂ ਬੇਨਤੀ ਕੀਤੀ ਆ, ਅੱਜ ਸਾਡੇ ਇੱਥੇ ਜਿਹੜੇ ਹੈਗੇ ਆ ਉਮੀਦਵਾਰ ਜਿਹੜੇ ਇੱਥੇ ਚੋਣ ਲੜ ਰਹੇ ਆ, ਬੜੇ ਸਾਫ਼ ਸੁਥਰੇ ਅਕਸ ਵਾਲੇ ਹੈਗੇ ਆ ਔਰ ਪੜ੍ਹੇ ਲਿਖੇ ਬੰਦੇ ਹੈਗੇ ਆ। ਨੰਦੀ ਜੀ ਪਹਿਲਾਂ ਦੋ ਟਾਈਮ ਪ੍ਰਧਾਨ ਰਹੇ ਹੈਗੇ ਆ, ਕਿੰਨਾ ਮਤਲਬ ਕਿ ਅੱਗੇ ਲੈ ਕੇ ਗਏ ਆ, ਅਤੇ ਫਾਈਨਾਂਸ ਸੈਕਟਰੀ ਲਈ ਇੱਥੇ ਅਭਿਨਵ ਓਬਰਾਏ ਨੇ, ਉਹ ਲੜ ਰਹੇ ਹੈਗੇ ਆ। ਹੁਣ ਇਹਨਾਂ ਨੂੰ ਖਦਸ਼ਾ ਇਹ ਡਰ ਹੋ ਗਿਆ ਕਿ ਇਹਨਾਂ ਨੇ ਸਾਨੂੰ ਹੇਰਾਫੇਰੀ ਨਹੀਂ ਕਰਨ ਦੇਣੀ, ਇਹਨਾਂ ਨੇ ਸਾਨੂੰ ਹੇਰਾਫੇਰੀ ਨਹੀਂ ਕਰਨ ਦੇਣੀ, ਤਾਂ ਕਰਕੇ ਜਿਹੜਾ ਹੈ ਪ੍ਰੈਸ਼ਰ ਉਹ ਜਿਹੜਾ ਹੈਗਾ ਉਹ ਬਿਲਡ ਕਰਨ ਲੱਗੇ ਹੈਗੇ ਆ। ਉਹਨਾਂ ਦੇ ਘਰੇ ਪੁਲਿਸ ਦੇਖੋ, ਜਿਹੜਾ ਇੱਥੇ ਕੋਈ ਰਿੰਕੂ ਨਾਮ ਦਾ ਕੋਈ ਬੰਦਾ ਜਿਹੜਾ ਖੜ੍ਹਿਆ ਹੈਗਾ, ਜਿਹੜਾ ਉਹ ਪਹਿਲਾਂ ਆੜ੍ਹਤੀਆਂ ਦੀ ਚੋਣ ਦੇ ਵਿੱਚ ਹਾਰਿਆ, ਉਹ ਆਪ ਜਾ ਰਿਹਾ ਤੇ ਤੁਸੀਂ ਉਹਨਾਂ ਦੇ ਘਰੇ ਤੁਸੀਂ, ਬੜੀ ਸਾਲੀ ਬੇਸ਼ਰਮੀ ਦੀ ਗੱਲ ਹੈ ਵੀ ਇਹ। ਮੈਂ ਤੁਹਾਨੂੰ ਦੱਸਾਂ, ਇਹ ਇੱਦਾਂ ਦਾ ਵੀ ਐਟੀਟਿਊਡ ਹੈ ਵੀ ਤੁਸੀਂ ਡੈਮੋਕ੍ਰੈਟਿਕ ਵੇ ਦੇ ਨਾਲ ਚੋਣ ਲੜੋ ਤੁਸੀਂ ਜੇ ਲੜਨੀ ਆ। ਹੈਂ, ਮੈਂ ਇੱਕ ਇਹਨਾਂ ਨੂੰ ਇਹ ਗੱਲ ਜ਼ਰੂਰ ਕਹਾਂਗਾ ਕਿ जिनके अपने घर शीशे के होते हैं वो दूसरों के घरों पे पत्थर नहीं फेंकते। ਤੁਹਾਡਾ ਤਾਂ ਰਗ ਰਗ ਭਰਿਆ ਹੋਇਆ ਔਰ ਤੁਹਾਨੂੰ ਪਤਾ ਵੀ ਹੈ ਮੈਂ ਇਸ ਸ਼ਹਿਰ ਦੀ ਏਡੀ ਵੱਡੀ ਸੇਵਾ ਕੀਤੀ ਹੈ ਔਰ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ 'ਚ ਇੱਕ ਹੀ ਹਲਕਾ ਸੀ ਰਾਜਪੁਰਾ ਜਿਹਨੂੰ ਤਿੰਨ ਨੈਸ਼ਨਲ ਅਵਾਰਡ ਮਿਲੇ ਆ ਔਰ ਇਹਨਾਂ ਨੇ ਕੱਖ ਨਹੀਂ ਕੀਤਾ। ਇਹ ਉਹੀ ਸ਼ਹਿਰ ਆ ਜਿਸ ਸ਼ਹਿਰ ਨੂੰ ਸਭ ਤੋਂ ਸੋਹਣਾ ਅਤੇ ਸਾਫ਼ ਸ਼ਹਿਰ ਡਿਕਲੇਅਰ ਕਰਕੇ ਭਾਰਤ ਸਰਕਾਰ ਦੇ ਰਾਸ਼ਟਰਪਤੀ ਸਾਹਿਬ ਨੇ, ਇਸ ਦੇਸ਼ ਦੇ ਰਾਸ਼ਟਰਪਤੀ ਸਾਹਿਬ ਨੇ ਸਾਨੂੰ ਸਭ ਤੋਂ ਸੋਹਣਾ ਅਤੇ ਸਾਫ਼ ਸ਼ਹਿਰ ਡਿਕਲੇਅਰ ਕਰਕੇ ਰਾਸ਼ਟਰਪਤੀ ਅਵਾਰਡ ਦਿੱਤਾ। ਇਹ ਪ੍ਰਧਾਨ ਸਾਹਿਬ ਬੈਠੇ ਆ ਮੇਰੇ, ਇਹ ਲੈ ਕੇ ਆਏ ਆ, ਮੈਂ ਤੁਹਾਨੂੰ ਦੱਸਾਂ। ਔਰ ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਇਸ ਸ਼ਹਿਰ ਨੂੰ ਹੁਣ ਦੋ ਮਹੀਨੇ ਪਹਿਲਾਂ ਗੰਦਾ ਸ਼ਹਿਰ ਹੋਣ ਦਾ ਤਿੰਨ ਲੱਖ ਰੁਪਏ ਜੁਰਮਾਨਾ ਜਿਹੜਾ ਕੀਤਾ ਗਿਆ ਹੈਗਾ। ਪਰ ਮੈਂ ਉਹਨਾਂ ਨੂੰ ਕਹਾਂਗਾ ਕਿ ਇਹ ਸਮਾਂ ਆਉਂਦਾ ਜਾਂਦਾ ਰਹਿੰਦਾ। ਤੁਸੀਂ ਇਹ ਜਿਹੜਾ ਅਜੇ ਮਿੱਤਲ ਆ, ਧਮਕੀਆਂ ਦਿੰਦਾ ਕਿਸੇ ਨੂੰ, ਕਹਿੰਦਾ ਕਿ ਮੈਂ ਹਰਦਿਆਲ ਸਿੰਘ ਸਭ ਤੋਂ ਵੱਡਾ ਦੁਸ਼ਮਣ ਆ। ਮੇਰਾ ਚੈਲੰਜ ਆ ਅਜੇ ਮਿੱਤਲ ਨੂੰ, ਤੂੰ ਜਿਹੜਾ ਪੁਲਿਸ ਤੰਤਰ ਜਿਹੜਾ ਇਹ ਚਾਲੂ ਕੀਤਾ ਹੈ ਨਾ ਸ਼ਹਿਰ ਦੇ ਅੰਦਰ ਲੋਕਾਂ ਨੂੰ ਡਰਾਉਣ ਲਈ, ਧਮਕਾਉਣ ਲਈ, ਹੋਰ ਆ, ਇੱਕ ਦਿਨ ਐਸਾ ਆਏਗਾ ਕਿ ਇਹੀ ਪੁਲਿਸ ਵਾਲੇ ਤੈਨੂੰ ਪਕੜ ਕੇ ਲੈ ਕੇ ਆਉਣਗੇ।
ਕਿਉਂਕਿ ਮੈਂ ਤਾਂ ਬਹੁਤ ਛੋਟਾ ਜਿਹਾ ਸੀ, ਸਟੂਡੈਂਟ ਪੋਲੀਟਿਕਸ ਚੋਂ ਨਿਕਲ ਕੇ ਆਇਆ, ਬੜੇ ਉਤਰਾਅ ਚੜ੍ਹਾਅ ਦੇਖਿਆ। ਟੈਰਰਿਜ਼ਮ ਦਾ ਟਾਈਮ ਅਸੀਂ ਦੇਖਿਆ, ਐਡੇ ਐਡੇ ਟਰੰਕ ਸੀ ਜਿਹੜੇ ਸਾਡੇ ਘਰੇ ਧਮਕੀਆਂ ਦੇ ਪੱਤਰ ਆਏ, ਮੇਰੇ ਘਰ ਦੇ ਉੱਤੇ ਫਾਇਰਿੰਗ ਹੋਈ ਉਹਨਾਂ ਸਮਿਆਂ ਦੇ। ਅਸੀਂ ਤਾਂ ਉਦੋਂ ਨਹੀਂ ਡੋਲੇ, ਮੇਰੇ ਬੱਚੇ ਕਿਤੇ ਸੀ, ਮੈਂ ਕਿਤੇ ਸੀ, ਮੇਰੀ ਵਾਈਫ ਕਿਤੇ ਸੀ। ਇਹ ਬੰਦਾ ਜਿਹੜਾ ਜਿਹਦਾ ਕਣ ਕਣ ਜਿਹੜਾ ਹੈਗਾ ਕਰਪਸ਼ਨ 'ਚ ਭਰਿਆ ਹੋਇਆ, ਤੂੰ ਰਾਜਪੁਰੇ ਦੇ ਲੋਕ ਕਿਹੜਾ ਬੱਚਾ ਜਿਹੜਾ ਕਹਿੰਦਾ ਕਿ ਅਸੀਂ ਪੈਸੇ ਨਹੀਂ ਮਤਲਬ ਕਿ ਜਿਹੜਾ ਇਹ ਲੈਂਦਾ ਹੈਗਾ, ਤੂੰ ਬੱਚਿਆਂ ਦੇ ਚਲਾਨ ਛਡਾਉਣ ਪਿੱਛੇ ਬੋਤਲਾਂ ਲੈ ਜਾਂਦਾ, ਤੂੰ ਦੱਸੋ ਤੈਨੂੰ ਹੈਂ। ਤੁਸੀਂ ਬੋਲਣ ਲੋਕਾਂ ਨੂੰ ਧਮਕੀਆਂ ਦਿਓਗੇ, ਤੈਨੂੰ ਖੁੱਲ੍ਹੀ ਮਤਲਬ ਕਿ ਚੈਲੰਜ ਆ ਮੇਰਾ ਕਿ ਜਿਸ ਚੌਰਾਹੇ 'ਤੇ ਤੈਨੇ ਆਉਣਾ, ਤੂੰ ਆ ਮੇਰੇ ਨਾਲ ਟਾਈਮ ਬੰਨ੍ਹ ਲਾ ਅਤੇ ਮੈਂ ਤੈਨੂੰ ਦੱਸਾਂਗਾ ਕਿ ਮਤਲਬ ਕਿ ਕੀ ਸੁਭਾਅ ਕੀ ਚਾਹੀਦੇ ਆ। ਤੂੰ ਦੁਸ਼ਮਣੀ ਕੱਢਣੀ ਚਾਹੁੰਦਾ, ਆ ਜਾ, ਤੂੰ ਲੋਕਾਂ ਨਾਲ ਦੁਸ਼ਮਣੀ ਨਾ ਕੱਢ, ਤੂੰ ਮੇਰੇ ਨਾਲ ਕੱਢ, ਕਿਉਂਕਿ ਮੈਂ ਰੋਕਦਾ ਇਹਨਾਂ ਨੂੰ, ਹਰ ਕਦਮ ਦੇ ਉੱਤੇ ਰੋਕਦਾ ਕਿ ਮੈਂ ਕਰਪਸ਼ਨ ਨਹੀਂ ਹੋਣ ਦੇਣੀ ਸ਼ਹਿਰ ਦੇ ਅੰਦਰ, ਲੋਕਾਂ ਨੂੰ ਲੁੱਟਣ ਨਹੀਂ ਦੇਣਾ, ਮੈਂ ਤੁਹਾਨੂੰ ਦੱਸਾਂ। ਸੋ ਇਸ ਕਰਕੇ ਤੁਸੀਂ ਸਾਰੇ ਹੀ ਬਹੁਤ ਮਤਲਬ ਕਿ ਤੁਹਾਡਾ ਵਧੀਆ ਰੋਲ ਰਿਹਾ ਇਸ ਸੰਸਥਾ 'ਚ। ਮੇਰਾ ਖਿਆਲ ਹੈ ਤੁਹਾਡੇ 'ਚੋਂ ਕੋਈ ਐਸਾ ਬੰਦਾ ਨਹੀਂ ਹੋਣਾ ਜਿਹੜਾ ਨਾ ਪੜ੍ਹ ਕੇ ਆਇਆ ਹੋਵੇ ਇਸ ਕਾਲਜ ਦੇ ਵਿੱਚੋਂ, ਇਸ ਸਕੂਲ ਦੇ ਵਿੱਚੋਂ। ਜੇ ਤੁਸੀਂ ਨਹੀਂ ਪੜ੍ਹੇ, ਤੁਹਾਡੇ ਬੱਚੇ ਜ਼ਰੂਰ ਇੱਥੇ ਪੜ੍ਹਦੇ ਹੋਣਗੇ, ਭੈਣ ਭਰਾ ਪੜ੍ਹਦੇ ਹੋਣਗੇ ਤੁਹਾਡੇ। ਤੁਸੀਂ ਜੇ ਆਪਾਂ ਸਾਰੇ ਰਲ ਕੇ ਇਸ ਸੰਸਥਾ ਨੂੰ ਨਾ ਬਚਾਇਆ, ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਵੀ ਗੁਨਾਹਗਾਰ ਕਹਿਣਗੀਆਂ ਵੀ ਤੁਸੀਂ ਭਾਈ ਐਡੇ ਇਸ ਸੰਸਥਾ ਨੂੰ ਕਿਉਂ ਉਦੋਂ ਵਿਕਣ ਦਿੱਤਾ। ਸੋ ਮੈਂ ਉਹ ਸਾਰੇ ਮੈਂਬਰ ਸਾਹਿਬਾਨ ਇੱਕ ਸੌ ਪੱਚੀ ਦੇ ਇੱਕ ਸੌ ਪੱਚੀ ਜਿਹੜੇ ਖੜ੍ਹੇ ਦੋ ਤੇ ਦੇਖਿਆ, ਐਡੇ ਐਡੇ ਟਰੰਕ ਸੀ ਜਿਹੜੇ ਸਾਡੇ ਘਰੇ ਧਮਕੀਆਂ ਦੇ ਪੱਤਰ ਆਏ, ਮੇਰੇ ਘਰ ਦੇ ਉੱਤੇ ਫਾਇਰਿੰਗ ਹੋਈ ਉਹਨਾਂ ਸਮਿਆਂ ਦੇ। ਅਸੀਂ ਤਾਂ ਉਦੋਂ ਨਹੀਂ ਡੋਲੇ, ਮੇਰੇ ਬੱਚੇ ਕਿਤੇ ਸੀ, ਮੈਂ ਕਿਤੇ ਸੀ, ਮੇਰੀ ਵਾਈਫ ਕਿਤੇ ਸੀ। ਇਹ ਬੰਦਾ ਜਿਹੜਾ ਜਿਹਦਾ ਕਣ ਕਣ ਜਿਹੜਾ ਹੈਗਾ ਕਰਪਸ਼ਨ 'ਚ ਭਰਿਆ ਹੋਇਆ, ਤੂੰ ਰਾਜਪੁਰੇ ਦੇ ਲੋਕ ਕਿਹੜਾ ਬੱਚਾ ਜਿਹੜਾ ਕਹਿੰਦਾ ਕਿ ਅਸੀਂ ਪੈਸੇ ਨਹੀਂ ਮਤਲਬ ਕਿ ਜਿਹੜਾ ਇਹ ਲੈਂਦਾ ਹੈਗਾ, ਤੂੰ ਬੱਚਿਆਂ ਦੇ ਚਲਾਨ ਛਡਾਉਣ ਪਿੱਛੇ ਬੋਤਲਾਂ ਲੈ ਜਾਂਦਾ, ਤੂੰ ਦੱਸੋ ਤੈਨੂੰ ਹੈਂ। ਤੁਸੀਂ ਬੋਲਣ ਲੋਕਾਂ ਨੂੰ ਧਮਕੀਆਂ ਦਿਓਗੇ, ਤੈਨੂੰ ਖੁੱਲ੍ਹੀ ਮਤਲਬ ਕਿ ਚੈਲੰਜ ਆ ਮੇਰਾ ਕਿ ਜਿਸ ਚੌਰਾਹੇ 'ਤੇ ਤੈਨੇ ਆਉਣਾ, ਤੂੰ ਆ ਮੇਰੇ ਨਾਲ ਟਾਈਮ ਬੰਨ੍ਹ ਲਾ ਅਤੇ ਮੈਂ ਤੈਨੂੰ ਦੱਸਾਂਗਾ ਕਿ ਮਤਲਬ ਕਿ ਕੀ ਸੁਭਾਅ ਕੀ ਚਾਹੀਦੇ ਆ। ਤੂੰ ਦੁਸ਼ਮਣੀ ਕੱਢਣੀ ਚਾਹੁੰਦਾ, ਆ ਜਾ, ਤੂੰ ਲੋਕਾਂ ਨਾਲ ਦੁਸ਼ਮਣੀ ਨਾ ਕੱਢ, ਤੂੰ ਮੇਰੇ ਨਾਲ ਕੱਢ, ਕਿਉਂਕਿ ਮੈਂ ਰੋਕਦਾ ਇਹਨਾਂ ਨੂੰ, ਹਰ ਕਦਮ ਦੇ ਉੱਤੇ ਰੋਕਦਾ ਕਿ ਮੈਂ ਕਰਪਸ਼ਨ ਨਹੀਂ ਹੋਣ ਦੇਣੀ ਸ਼ਹਿਰ ਦੇ ਅੰਦਰ, ਲੋਕਾਂ ਨੂੰ ਲੁੱਟਣ ਨਹੀਂ ਦੇਣਾ, ਮੈਂ ਤੁਹਾਨੂੰ ਦੱਸਾਂ। ਸੋ ਇਸ ਕਰਕੇ ਤੁਸੀਂ ਸਾਰੇ ਹੀ ਬਹੁਤ ਮਤਲਬ ਕਿ ਤੁਹਾਡਾ ਵਧੀਆ ਰੋਲ ਰਿਹਾ ਇਸ ਸੰਸਥਾ 'ਚ। ਮੇਰਾ ਖਿਆਲ ਹੈ ਤੁਹਾਡੇ 'ਚੋਂ ਕੋਈ ਐਸਾ ਬੰਦਾ ਨਹੀਂ ਹੋਣਾ ਜਿਹੜਾ ਨਾ ਪੜ੍ਹ ਕੇ ਆਇਆ ਹੋਵੇ ਇਸ ਕਾਲਜ ਦੇ ਵਿੱਚੋਂ, ਇਸ ਸਕੂਲ ਦੇ ਵਿੱਚੋਂ। ਜੇ ਤੁਸੀਂ ਨਹੀਂ ਪੜ੍ਹੇ, ਤੁਹਾਡੇ ਬੱਚੇ ਜ਼ਰੂਰ ਇੱਥੇ ਪੜ੍ਹਦੇ ਹੋਣਗੇ, ਭੈਣ ਭਰਾ ਪੜ੍ਹਦੇ ਹੋਣਗੇ ਤੁਹਾਡੇ। ਤੁਸੀਂ ਜੇ ਆਪਾਂ ਸਾਰੇ ਰਲ ਕੇ ਇਸ ਸੰਸਥਾ ਨੂੰ ਨਾ ਬਚਾਇਆ, ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਵੀ ਗੁਨਾਹਗਾਰ ਕਹਿਣਗੀਆਂ ਵੀ ਤੁਸੀਂ ਭਾਈ ਐਡੇ ਇਸ ਸੰਸਥਾ ਨੂੰ ਕਿਉਂ ਉਦੋਂ ਵਿਕਣ ਦਿੱਤਾ। ਸੋ ਮੈਂ ਉਹ ਸਾਰੇ ਮੈਂਬਰ ਸਾਹਿਬਾਨ ਇੱਕ ਸੌ ਪੱਚੀ ਦੇ ਇੱਕ ਸੌ ਪੱਚੀ ਜਿਹੜੇ ਖੜ੍ਹੇ ਦੋ ਤਿੰਨਾਂ ਨੂੰ ਛੱਡ ਕੇ ਉਹਨਾਂ ਦੇ ਵਿੱਚੋਂ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਆਪਣੀ ਕੌਂਸ਼ੀਅਸ ਦੇ ਅਨਾ ਅੰਦਰਲੀ ਆਵਾਜ਼ ਦੇ ਨਾਲ ਤੁਸੀਂ ਇਹ ਦੇਖਿਓ ਕਿ ਕੌਣ ਵਧੀਆ ਜਿਹੜਾ ਕੈਂਡੀਡੇਟ ਆ, ਉਸ ਨੂੰ ਪਾਇਓ। ਜੇ ਤੁਸੀਂ ਜੇ ਉਹ ਲੋਕ ਜਿਹੜੇ ਅਨਪੜ੍ਹ ਲੋਕ ਆ, ਮੈਂ ਤੁਹਾਨੂੰ ਦੱਸਾਂ, ਤੁਸੀਂ ਉਹਨਾਂ ਨੂੰ ਜੇ ਇਸ ਸੰਸਥਾ ਦੇ ਉੱਤੇ ਬਿਠਾਤਾ ਤਾਂ ਸਾਡੀਆਂ ਉੱਥੇ ਧੀਆਂ ਭੈਣਾਂ ਵੀ ਪੜ੍ਹਦੀਆਂ, ਮੈਂ ਤੁਹਾਨੂੰ ਦੱਸਾਂ।
ਸਾਡੀਆਂ ਬੱਚੀਆਂ ਵੀ ਪੜ੍ਹਦੀਆਂ, ਤਾਂ ਇੱਥੇ ਤੁਸੀਂ ਦੇਖੋ ਵੀ ਕਿੰਨਾ ਮਤਲਬ ਕਹਿਣ ਦਾ ਵੀ ਮਾੜਾ ਮੈਸੇਜ ਹੈ ਜਿਹੜਾ ਉਹ ਜਾਏਗਾ। ਸੋ ਮੈਂ ਤਾਂ ਕਰਕੇ ਜਿਹੜਾ ਅੱਜ ਸੱਦਿਆ ਸੀ, ਕਿਉਂਕਿ ਮੈਨੂੰ ਬਾਰ-ਬਾਰ ਜਿਹੜਾ ਪਤਾ ਲੱਗਾ, ਰਾਤ ਮੈਂ ਅੱਠ ਸਾਢੇ ਅੱਠ ਵਜੇ ਮੈਂ ਉਹਨਾਂ ਦੇ ਵਿਜੇ ਆਰੀਆ ਉਹਨਾਂ ਦੇ ਘਰੇ ਗਿਆ, ਕੋਈ ਜਵਾਬ ਨਹੀਂ ਸੀ ਪੁਲਿਸ ਵਾਲਿਆਂ ਦਾ। ਅਤੇ ਜਿਹੜੇ ਪੁਲਿਸ ਦੇ ਇੱਥੇ ਆਫਿਸਰ ਆ, ਮੈਂ ਕਿਸੇ ਨੂੰ ਧਮਕੀਆਂ ਧਮਕੀਆਂ ਦੇਣ 'ਚ ਨਹੀਂ ਬਲਾ ਬਲੀਵ ਕਰਦਾ, ਮੈਂ ਕਾਰਵਾਈ ਪਾਉਣ 'ਚ ਵਿਸ਼ਵਾਸ ਕਰਦਾ। ਮੈਂ ਤੁਹਾਨੂੰ ਦੱਸਾਂ, the when the time will come, I will till tell you ਕਿ ਆਪਾਂ ਕਿਵੇਂ ਮਤਲਬ ਕਹਿਣ ਦਾ ਵੀ ਜਿਹੜਾ ਸਰਕਾਰ ਪ੍ਰਸ਼ਾਸਨ ਨਾਲ ਜਿਹੜਾ ਚਲਾ ਸਕਦੇ ਹੈਗੇ ਆ, ਠੀਕ ਹੈ ਨੀ? ਅਤੇ ਉਹ ਸਮਾਂ ਆਉਣ 'ਤੇ ਮਤਲਬ ਕਿ ਦੱਸਾਂਗਾ। ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਇਹਨਾਂ ਦੇ ਹੱਥਾਂ 'ਚ ਨਾ ਖੇਡੋ, ਇਹਨਾਂ ਨੇ ਬਿਲਕੁਲ ਤੁਹਾਡਾ ਸਾਥ ਨਹੀਂ ਦੇਣਾ। ਪਹਿਲਾਂ ਵੀ ਉਰੇ ਕੁਛ ਅਧਿਕਾਰੀ ਜਿਹੜੇ ਇਹਨਾਂ ਦੇ ਹੱਥ ਠੋਕੇ ਬਣੇ ਹੋਏ ਸੀਗੇ, ਅੱਜ ਦੇਖੋ ਉਹ ਵੀ ਛੇ ਛੇ ਮਹੀਨੇ ਜੇਲ੍ਹਾਂ ਕੱਟ ਕੇ ਗਏ ਹੈਗੇ ਆ। ਉਹਨਾਂ ਨੇ ਆਪਣੇ ਨੁਕਸਾਨ ਕਰਾਇਆ, ਅੱਜ ਰੋਂਦੇ ਨਹੀਂ ਚੱਲੇ ਜਾਂਦੇ। ਮੇਰੇ ਕੋਲ ਸਿਫਾਰਸ਼ਾਂ ਲੈ ਲੈ ਕੇ ਆਪਣੇ ਰਿਸ਼ਤੇਦਾਰਾਂ ਨੂੰ ਭੇਜਦੇ ਆ ਕਿ ਸਾਡੀ ਜਾਨ ਛਡਾਓ ਜੀ, ਸਾਡੀ ਜਾਨ ਛਡਾਓ ਜੀ। ਹੈਂ, ਤਾਂ ਇਹਨਾਂ ਨੂੰ ਵੀ ਮੈਂ ਕਹਿਣਾ, ਚਾਹੇ ਕਿਸੇ ਮਹਿਕਮੇ 'ਚ ਹੋਵੇ, ਚਾਹੇ ਕੋਈ ਮਿਊਨਿਸਪਲ ਕਮੇਟੀ ਚਾਹੇ ਕਿਸੇ ਮਹਿਕਮੇ 'ਚ, ਕਿਸੇ 'ਚ ਵੀ ਹੈਗਾ ਉਹ, ਕਿ ਤੁਸੀਂ ਗਲਤੀਆਂ ਨਾ ਕਰੋ, ਨਾ ਕਰੋ। ਇਹਨਾਂ ਨੇ ਬਚਾਉਣਾ ਨਹੀਂ ਹੈ, ਮੈਂ ਤੁਹਾਨੂੰ ਦੱਸਾਂ। ਇਹਨਾਂ ਨੇ ਆਪ ਨੱਠ ਜਾਣਾ ਔਰ ਬਾਅਦ ਦੇ ਵਿੱਚ ਤੁਸੀਂ ਤੁਹਾਨੂੰ ਭੁਗਤਾਨ ਉਹ ਜਿਹੜਾ ਕਰਨਾ ਪੈਣਾ ਹੈਗਾ। ਸੋ ਇਹਨਾਂ ਗੱਲਾਂ ਕਰਕੇ ਮੈਂ ਤੁਹਾਨੂੰ ਜਿਹੜਾ ਇੱਥੇ ਸੱਦਿਆ ਸੀਗਾ। ਅਤੇ ਮੈਂ ਬਾਕੀ ਦੁਬਾਰਾ ਫਿਰ ਮੈਂਬਰ ਸਾਹਿਬਾਨ ਨੂੰ ਮੇਰੀ ਸਾਰੀ ਜਿੰਨੇ ਵੀ ਜਿੱਥੇ ਵੀ ਹੈਗੇ ਆ, ਵੀ ਤੁਸੀਂ ਆਪਣੀ ਅੰਤਰ ਆਤਮਾ ਦੀ ਆਵਾਜ਼ ਦੇ ਨਾਲ ਜਿਹੜੀ ਵੋਟ ਆ ਉਹ ਪਾਣੀ ਹੈ। ਤੋ ਇਹ ਨਾ ਤਾਂ ਕਿਸੇ ਧਮਕੀ ਦੇ ਮੂਹਰੇ ਡਰਨਾ, ਤਾਂ ਨਾ ਤੁਸੀਂ ਮਤਲਬ ਕਹਿਣ ਦਾ ਵੀ ਕਿਸੇ ਦੇ ਲਾਲਚ ਆਉਣਾ। ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਕਿ ਤੁਸੀਂ ਇਹ ਦੇਖਿਓ ਕਿ ਅਸੀਂ ਇਸ ਸੰਸਥਾ ਨੂੰ ਕਿਵੇਂ ਬਚਾ ਸਕਦੇ ਹਾਂ, ਔਰ ਇਹ ਬਚਾਉਣਾ ਜ਼ਰੂਰੀ। ਇਹਨਾਂ ਨੂੰ ਇਹ ਬਣਾਉਣ ਲੱਗੇ ਸੋਚਣਾ ਚਾਹੀਦਾ ਸੀਗਾ ਕਿ ਕਿਉਂਕਿ ਪਹਿਲਾਂ ਜਿੰਨੇ ਵੀ ਜਿਹੜੇ ਬਣਾਏ ਸੀ, ਮੈਂਬਰ ਬਣੇ ਹੋਏ ਆ, ਉਹ ਸਾਰੇ ਮਤਲਬ ਕਿ ਗ੍ਰੈਜੂਏਟ ਨੇ। ਪਰ ਫਿਰ ਵੀ ਮੈਂ ਇੰਨਾ ਕਹਾਂਗਾ, ਸਾਡੇ ਆਪਣੇ ਨੇ, ਸ਼ਹਿਰਦਾਰ ਨੇ, ਉਹ ਸਾਰੇ ਸ਼ਹਿਰ ਦੇ ਨਿਵਾਸੀ ਨੇ। ਅਤੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਕਹਿ ਰਿਹਾ ਹੈਗਾ ਕਿ ਭਾਈ ਇਸ ਸੰਸਥਾ ਨੂੰ ਬਚਾ ਲਓ, ਬਚਾ ਲਓ, ਬਚਾ ਲਓ ਤੁਸੀਂ। ਐਸਾ ਨਾ ਹੋਏ ਕਿ ਇਹ ਨਾ ਇਹ ਵੇਚ ਕੇ ਪਾਰ ਬੋਲਣ। ਇਹਨਾਂ ਨੇ ਪਹਿਲਾਂ ਤਾਂ ਇਹ ਜਵਾਬ ਦੇਵੇ ਕਿ ਜਿਹੜਾ ਪੰਜਾਹ ਕਰੋੜ ਰੁਪਈਆ ਹਰਦਿਆਲ ਸਿੰਘ ਨੇ ਲਿਆਂਦਾ ਹੋਇਆ ਉਹ ਵਾਪਸ ਗਿਆ ਇਸ ਸ਼ਹਿਰ ਦਾ, ਉਹਦਾ ਆਨਸਰ ਨਹੀਂ ਦੇ ਸਕੀ ਇਹ। ਹਾਂਜੀ, ਮੇਰਾ ਜਿਹੜਾ ਇੰਪਰੂਵਮੈਂਟ ਦਾ ਪੈਸਾ ਵਾਪਸ ਗਿਆ, ਗਿਆਰਾਂ ਕਰੋੜ ਰੁਪਇਆ ਤੁਹਾਡੇ ਪੀਣ ਵਾਲੇ ਪਾਣੀ ਨੂੰ ਡਬਲ ਕਰਕੇ ਉਹਦੇ ਟੈਂਡਰ ਹੋ ਗਏ, ਸਾਰਾ ਕੁਛ ਹੋ ਗਿਆ। ਮੈਨੂੰ ਗਿਵ ਮੀ ਆਨਸਰ ਨੀਨਾ ਮਿੱਤਲ, ਮੈਨੂੰ ਜਵਾਬ ਦਿਓ ਗਿਆਰਾਂ ਕਰੋੜ ਰੁਪਇਆ ਕਿੱਥੇ ਗਿਆ? ਮੈਂ ਤਾਂ ਇਹਨਾਂ ਲੋਕਾਂ ਨੂੰ ਪੀਣ ਵਾਲਾ ਪਾਣੀ ਡਬਲ ਕਰਾਇਆ ਸੀ, ਹੈਂ, ਉਹ ਪੈਸਾ ਪਤਾ ਨਹੀਂ ਕਿੱਥੇ ਗਿਆ। ਬਨੂੜ ਦਾ ਪੈਸਾ ਕਿੱਥੇ ਗਿਆ? ਪਿੰਡਾਂ ਦਾ ਵੀਹ ਬਾਈ ਕਰੋੜ ਰੁਪਇਆ ਕਿੱਥੇ ਗਿਆ? ਮੈਨੂੰ ਦੱਸੇ ਤਾਂ ਸਹੀ। ਹਾਂਜੀ, ਔਰ ਆਏ ਕਿੰਨੇ ਆ ਉਹ ਵੀ ਦੱਸੇ। ਤਿੰਨ ਸਾਲ 'ਚ ਗਏ ਤਾਂ ਮੈਂ ਦੱਸ ਰਿਹਾ ਵੀ ਇਹ ਗਏ ਆ ਉਰੇ ਤੋਂ।
ਠੀਕ ਹੈ, thank you. ਦੇ ਦਿੱਤਾ ਹੈ ਔਰ ਚੁਣਾਵ ਤੋਂ ਵੀ ਜਿਹੜਾ ਹੈ ਬਾਹਰ ਹੋ ਗਿਆ। ਇਹ ਕੀ ਲੱਗਦਾ, ਕੀ ਕਾਰਨ ਹੈ ਉਹਦਾ, ਕੀ ਦਬਾਅ
ਇਹ ਇਹ ਅਜੇ ਮਿੱਤਲ ਨੂੰ ਪੁੱਛੋ ਤੇ ਕਮਲ ਟੰਡਨ ਨੂੰ ਪੁੱਛੋ, ਇਹ ਉਹਨਾਂ ਨੂੰ ਪੁੱਛੋ ਤੁਸੀਂ। ਮੈਂ ਤੁਹਾਨੂੰ ਦੱਸਾਂ ਵੀ ਉਹਨੇ ਕਿਉਂ ਅਸਤੀਫਾ ਦਿੱਤਾ, ਕਿਉਂ ਮਤਲਬ ਕਹਿਣ ਦਾ ਵੀ ਉਹ ਤੋਂ ਅਸਤੀਫਾ ਜਿਹੜਾ ਉਹ ਦਵਾਇਆ ਗਿਆ।
ਇਹ ਉਹਨਾਂ ਉਹਨਾਂ ਨੇ ਉਹਨੂੰ ਬਣਾਇਆ ਸੀ ਕਿ ਸੈਕਟਰੀ, ਇਹ ਉਹੀ ਆਨਸਰ ਦੇ ਸਕਦੇ ਆ।
ਕੋਈ ਪਤਾ ਲੱਗਿਆ ਕੋਈ ਵੀਡੀਓ ਵਗੈਰਾ ਕੋਈ ਅਹ, ਇਸ ਤਰੀਕੇ ਦੀ ਕੋਈ ਜਾਰੀ ਹੋਈ ਹੈ ਕੋਈ ਇਸ ਤਰੀਕੇ ਦੀ ਗੱਲਾਂ?
ਵੀਡੀਓ ਤਾਂ ਅਗਲੇ ਸਾਲ ਦੇ ਅਕਤੂਬਰ ਨਵੰਬਰ ਤੋਂ ਬਾਅਦ ਉਰੇ ਬਹੁਤ ਵੀਡੀਓ ਜਾਰੀ ਹੋਣਗੀਆਂ, ਦੇਖਿਓ ਤੁਸੀਂ। ਜਿਹੜੇ ਬੰਦੇ ਅੱਜ ਇੱਦਾਂ ਦਾ ਕੰਮ ਕਰਾ ਰਹੇ, ਉਹਨਾਂ ਦੀਆਂ ਬਹੁਤ ਵੀਡੀਓ ਜਾਰੀ ਹੋਣਗੀਆਂ। ਤੁਸੀਂ ਸਾਰੇ ਸਿਆਣੇ ਆ, ਇਹਨਾਂ ਦੀਆਂ ਕਰਤੂਤਾਂ ਦਾ ਸਾਰਿਆਂ ਨੂੰ ਪਤਾ। ਮੈਂ ਤੁਹਾਨੂੰ
ਆਪਣੇ ਦੋ ਤੋਂ ਇਲਾਵਾ ਹੋਰ ਜਿਹੜੇ ਅਹ, ਹੈਗੇ, ਉਹਨਾਂ ਨੂੰ ਵੀ ਕੋਈ ਆਇਆ ਪ੍ਰੈਸ਼ਰ, ਕੋਈ ਫੋਨ ਆਇਆ ਹੋਵੇ ਜਾਂ ਕੋਈ ਗੱਲ ਆਈ ਹੋਵੇ?
ਅੱਜ ਅੱਜ ਵੀ ਆਇਆ ਸਾਡੇ ਇੱਕ ਜਿਹੜੇ ਕਿਸੇ ਉਮੀਦਵਾਰ ਨੂੰ ਵੀ ਤੁਸੀਂ ਪਿੱਛੇ ਹਟ ਜਾਓ, ਨਹੀਂ ਦੇਖਾਂਗੇ। ਗਲਤ ਫੋਨ ਫੋਨ ਮਾਰ ਮਾਰ ਕੇ ਗਲਤ ਮਤਲਬ ਕਹਿਣ ਦਾ ਵੀ ਨੰਬਰਾਂ ਤੋਂ ਤੁਸੀਂ ਜਿਹੜੇ ਹੈਗੇ ਕਾਲਜ ਕਰੀ ਜਾਂਦੇ ਆ ਤੁਸੀਂ।
ਜਿਹੜਾ ਐਮਐਲਏ ਸਾਹਿਬ ਆਪਣੇ ਵੱਲੋਂ ਪ੍ਰਧਾਨ ਸਾਹਿਬ ਖੜੇ ਆ ਜੀ, ਤੇ ਉਹਨਾਂ ਨੂੰ ਇਸ ਤਰ੍ਹਾਂ ਧਮਕੀ ਭਰਿਆ ਪੱਤਰ ਜਾਂ ਕੋਈ ਇਸ ਤਰ੍ਹਾਂ ਆਇਆ ਜੀ?
ਆਇਆ ਆਇਆ ਫੋਨ ਆਇਆ, ਪਰ ਉਹ ਨੰਬਰ ਨਹੀਂ ਮਤਲਬ ਕਹਿੰਦਾ ਮੁੜ ਕੇ ਬੰਦ ਆਇਆ, ਨੰਬਰ ਚੱਕਿਆ ਨਹੀਂ ਹੈਗਾ।
ਅੱਛਾ ਜੀ।
ਹਾਂਜੀ, ਉਹਨਾਂ ਨੇ ਕਿਹਾ ਵੀ ਤੁਸੀਂ ਪਿੱਛੇ ਹਟ ਜਾਓ ਇਹ ਚੋਣ ਤੋਂ, ਪਰ ਬਿਲਕੁਲ ਨਹੀਂ, ਅਸੀਂ ਐਂਡ ਤੱਕ ਇਸ ਸੰਸਥਾ ਨੂੰ, ਇਸ ਵਿੱਦਿਆ ਦੇ ਮੰਦਰ ਨੂੰ ਬਚਾਉਣ ਲਈ ਸਾਡਾ ਜਿੰਨਾ ਮਰਜ਼ੀ, ਇਹਨਾਂ ਨੇ ਕਿਹਾ ਵੀ ਸਾਡਾ ਨੁਕਸਾਨ ਹੋ ਜੇ, ਜੋ ਮਰਜ਼ੀ ਤੁਸੀਂ ਕਰ ਲਓ, ਅਸੀਂ ਪਿੱਛੇ ਨਹੀਂ ਹਟਦੇ, ਕਿਉਂਕਿ ਸਾਡੇ ਬਜ਼ੁਰਗਾਂ ਨੇ ਇੱਕ ਇੱਕ ਰੁਪਈਆ ਪੱਲਾ ਅੱਡ ਕੇ ਮਤਲਬ ਕਿ ਮੰਗੀਆਂ ਮੰਗ ਕੇ ਇਹ ਸੰਸਥਾ ਖੜ੍ਹੀ ਕੀਤੀ ਹੈ।
ਉਹਦੇ 'ਚ ਕੀ ਕਿਹਾ ਜੀ ਉਹਨਾਂ ਨੂੰ?
सेफ्टी के लिए विजय आर्या है मैदान में?
ਪ੍ਰਧਾਨ ਸਾਹਿਬ, ਜੇ ਧੱਕਾਸ਼ਾਹੀ ਹੁੰਦੀ ਹੈ ਇੱਥੇ, ਫਿਰ ਇੱਥੇ ਧੱਕਾਸ਼ਾਹੀ ਦੇ ਵਿਰੁੱਧ ਤੁਹਾਡਾ ਕੀ ਐਕਸ਼ਨ ਹੋਊਗਾ ਜੀ?
ਨਹੀਂ, ਧੱਕਾਸ਼ਾਹੀ ਤੁਸੀਂ ਨਾਲ ਹੋ, ਕਿਵੇਂ ਹੋ ਜਾਏਗਾ ਧੱਕਾ? I want ਕਿ ਤੁਸੀਂ ਵੀ ਉਸ ਦਿਨ ਵੀ ਸਾਰੇ ਇੱਦਾਂ ਹੀ ਆ ਕੇ ਡਟੋ ਤੁਸੀਂ।
ਅਸੀਂ ਤਾਂ ਅਸੀਂ ਤਾਂ ਸਿਰਫ ਫੋਟੋ ਖਿੱਚ ਸਕਦੇ ਹਾਂ।
ਹਾਂਜੀ ਹਾਂਜੀ ਬਿਲਕੁਲ, ਤੁਸੀਂ ਵੀ ਆ ਕੇ ਉੱਥੇ ਨਾਲ ਖੜੋ ਤੁਸੀਂ, ਕਿਵੇਂ ਧੱਕਾਸ਼ਾਹੀ ਕਰ ਲੈਣਗੇ?
ਸਰ ਸਰ ਇੱਕ ਮਿਊਨਿਸਪੈਲਿਟੀ ਦਾ ਇਲੈਕਸ਼ਨ ਹੋਇਆ,
ਤੇ ਕੋਰਟ ਕੋਰਟ ਤੋਂ ਕੋਰਟ ਤੋਂ ਵੱਡਾ ਤਾਂ ਨਹੀਂ ਕੁਛ।
ਮਿਊਨਿਸਪੈਲਿਟੀ ਦਾ ਇਲੈਕਸ਼ਨ ਹੋਇਆ, ਉਸ 'ਚ ਹੋਇਆ ਧਾਂਦਲੀ।
ਸਲੀਮ ਜੀ, ਫੋਟੋ ਕਰ ਦਿਓ, ਫੋਟੋ ਕਰ।
ਉਸ ਤੋਂ ਬਾਅਦ ਪੰਚਾਇਤ ਉੱਥੇ ਵੀ ਹੋਈ। ਜੇ ਹੁਣ ਵੀ ਹੋਈ ਤੇ ਕੀ ਐਕਸ਼ਨ ਰਹੇਗਾ?
ਨਹੀਂ, ਦੇਖੋ, ਇਹ ਹੁਣ ਉਹ ਜਿਹੜੇ ਪੰਚਾਇਤਾਂ ਦੇ ਆ, ਬਹੁਤ ਜ਼ਿਆਦਾ ਕੋਰਟ ਦੇ ਵਿੱਚ ਕੇਸਿਸ ਚਲੇ ਗਏ ਹੈਗੇ ਆ, ਚੱਲ ਰਹੇ ਹੈਗੇ ਆ। ਤਾਂ ਮੈਨੂੰ ਦੇਖੋ, ਜੇ ਇਹਦੇ ਵਿੱਚ ਇਹ ਕਰਨਗੇ, ਮੈਂ ਕਹਿਣਾ ਵੀ ਉਹ ਰਾਜਪੁਰੇ ਦੇ ਅੰਦਰ ਕਾਲਾ ਦਿਨ ਹੋਏਗਾ। ਜੇ ਇਹਨਾਂ ਨੇ ਰਾਜਪੁਰੇ ਦੀ ਕਾਲਜ ਦੀ ਇਲੈਕਸ਼ਨ 'ਚ ਸਭ ਤੋਂ ਪੜ੍ਹੇ ਲਿਖੇ ਬੰਦਿਆਂ ਦੀ ਇਲੈਕਸ਼ਨ ਦੇ ਵਿੱਚ ਜੇ ਇਹਨਾਂ ਨੇ ਉੱਤੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਰਾਜਪੁਰੇ ਦੇ ਅੰਦਰ that will be declared a black day.
प्रधान जी, विजय आर्या जी है मैदान में या उनका दबाव है?
Kamboj ਸਾਹਿਬ, ਜਿਸ ਤਰ੍ਹਾਂ
विजय आर्या सेफ्टी के लिए है, ये अगर जीत गया है अभी विजय आर्या।
ਹੈ ਕੈਸੇ ਹੈ?
ਵਿਜੇ ਆਰਿਆ ਜੀ ਦੌੜੇ 'ਚ ਹੈ ਜਾਂ ਨਹੀਂ ਹੈ ਇਹਨਾਂ ਦੇ ਕਹਿਣਾ?
ਵਿਜੇ ਆਰੀਆ ਹਲੇ ਵੀ ਚੋਣ ਮੈਦਾਨ
ਹੈਗੇ ਆ, ਬਿਲਕੁਲ ਹੈਗੇ ਆ ਜੀ, ਖੜੇ ਆ ਉਹ।
ਵੇ ਪ੍ਰੈਸ਼ਰ ਇਹਨਾਂ ਦਾ ਕਹਿਦਾ ਵਾ, ਪ੍ਰੈਸ਼ਰ ਤਾਂ ਨਹੀਂ ਆਇਆ?
ਨਹੀਂ, ਪ੍ਰੈਸ਼ਰ ਉਹਨਾਂ ਨੇ ਬਹੁਤ ਪਾਇਆ, ਉਹ ਕਹਿੰਦੇ ਜਾਨ ਦੇ ਦਾਂਗੇ ਅਸੀਂ ਸ਼ਹਿਰ ਦੇ, ਸਾਡੇ ਬਜ਼ੁਰਗਾਂ ਨੇ ਇੱਕ ਇੱਕ ਇੱਟ ਲੁਆਈ ਆ ਉਸ ਸੰਸਥਾ ਦੇ ਲਈ। ਹਾਂ, ਕਿਵੇਂ ਅਸੀਂ ਪਿੱਛੇ ਹਟ ਜਾਂਗੇ?
ਕੰਬੋਜ ਸਾਹਿਬ, ਜਿਸ ਤਰ੍ਹਾਂ ਪਹਿਲਾਂ ਭਵਾਨੀਗੜ੍ਹ ਦੇ ਵਿੱਚ ਮਾਮਲਾ ਆਇਆ ਸੀਗਾ,
ਔਰ ਜੇ ਕਿਸੇ ਦਾ ਨੁਕਸਾਨ ਹੁੰਦਾ, ਕੋਈ ਪ੍ਰੈਸ਼ਰ ਥੱਲੇ ਆ ਕੇ ਕਈ ਵਾਰੀ ਕੋਈ ਬੰਦਾ ਗਲਤ ਕੰਮ ਚੱਕ ਲੈਂਦਾ, ਤਾਂ ਨੀਨਾ ਮਿੱਤਲ ਤੇ ਉਹਦਾ ਪਤੀ ਜ਼ਿੰਮੇਵਾਰ ਹੋਣਗੇ, ਮੈਂ ਇਹ ਵੀ ਤੁਹਾਨੂੰ ਦੱਸ ਰਿਹਾ।
ਅ, ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀਗਾ, ਭਵਾਨੀਗੜ੍ਹ ਦੇ ਵਿੱਚ ਹੋਇਆ, ਉੱਥੇ ਪ੍ਰੈਸ਼ਰ ਪਾਇਆ ਗਿਆ, ਪੈਸੇ ਦੀ ਡਿਮਾਂਡ ਕੀਤੀ ਗਈ, ਤੇ ਹੁਣ ਇਹ ਧਾਰਮਿਕ ਸੰਸਥਾ, ਇੱਥੇ ਵੀ ਕੁਛ ਇਸ ਤਰ੍ਹਾਂ ਦੀ ਕੋਈ ਗੱਲਬਾਤ ਆਈ ਹੈ ਵੀ ਪੈਸੇ ਦੇ ਦਬਾਅ ਵਿੱਚ ਕੋਈ ਗੱਲਬਾਤ?
ਨਹੀਂ, ਇਹ ਤਾਂ ਜਿਨ੍ਹਾਂ ਨੇ ਕਿੰਨੇ ਦਿੱਤੇ ਕਿੰਨੇ ਨਹੀਂ ਲਿੱਤੇ ਆ, ਇਹ ਤਾਂ ਉਹ ਜਾਣਨ ਉਹ ਜਾਣ, ਪਰ ਇਹ ਇਹ ਲੁੱਟਣ ਦੀ ਕੋਸ਼ਿਸ਼ ਹੈ, ਇਹ ਬਹੁਤ ਵੱਡਾ।
ਇਹ ਲੁੱਟਣ ਵਾਸਤੇ ਸਾਰਾ ਕੁਝ ਹੋ ਰਿਹਾ ਹੈ। ਪਹਿਲਾਂ ਹੀ ਮੈਂ ਤਾਂ ਅਵੇਅਰ ਕਰ ਰਿਹਾ ਕਿ ਸਾਰੇ ਮੈਂਬਰ ਸਾਹਿਬਾਨ ਨੂੰ ਤੇ ਦੇਖਿਓ ਤੁਸੀਂ, ਇਹਨੂੰ ਬਚਾ ਲਿਓ ਔਰ ਬਾਅਦ ਦੇ ਵਿੱਚ ਨਾ ਤੁਸੀਂ ਪਛਤਾਉਂਦੇ ਰਹੋ।
ਸਰ, ਇਹ ਤਾਂ ਇੱਕ ਸਿੱਖਿਆ ਦਾ ਮੰਦਿਰ ਹੈ, ਬਾਕੀ ਹੋਰ ਵੀ ਜਿਹੜੀ ਸੋਸ਼ਲ ਸੰਸਥਾਵਾਂ ਨੇ, ਉਹਨਾਂ ਤੇ ਵੀ ਇਹਨਾਂ ਵੱਲੋਂ ਜੋ ਹੈ ਆਪਣੇ ਕੈਂਡੀਡੇਟ ਖੜੇ ਕਰਕੇ ਉਹਨਾਂ ਨੂੰ ਜਿਤਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਸਰ?
They are capturing, ਮਤਲਬ ਕਿ ਉਹ ਲੁੱਟ ਰਹੇ ਹੈਗੇ ਆ, ਲੁੱਟ ਕੇ ਮਤਲਬ ਕਿ ਇੱਦਾਂ ਹੀ ਕੈਪਚਰ ਕਰਕੇ ਵੀ ਉੱਥੇ ਲੁੱਟ ਲਵਾਂਗੇ ਅਸੀਂ।
ਗਊਸ਼ਾਲਾ ਦਾ ਵੀ ਸਰ ਚੱਲ ਰਿਹਾ ਹੈਗਾ ਰਾਜਪੁਰੇ ਦੇ ਵਿੱਚ, ਉਹਦੇ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਚੱਲ ਰਹੀ ਹੈ, ਪ੍ਰੈਸ਼ਰ ਚੱਲ ਰਿਹਾ।
ਇਹ ਤਾਂ ਹਰ ਥਾਂ ਦੇ ਉੱਤੇ ਮੜੀਆਂ 'ਤੇ ਇਹਨਾਂ ਨੇ ਕਬਜ਼ਾ ਕਰ ਲਿਆ। ਮੈਂ ਤੁਹਾਨੂੰ ਦੱਸਾਂ, ਆਹ ਬਜ਼ੁਰਗਾਂ ਦਾ ਸਾਡਾ ਜਿਹੜਾ ਹੈਗਾ ਓਲਡ ਏਜ ਹੋਮ ਆ, ਉਹਦੇ 'ਤੇ ਇਹਨਾਂ ਨੇ ਕਬਜ਼ਾ ਕਰ ਲਿਆ ਹੈਗਾ। ਇਹ ਹਰ ਥਾਂ ਦੇ ਉੱਤੇ ਕਬਜ਼ਾ ਕਰਕੇ ਉੱਥੇ ਲੁੱਟਣ ਦੀ ਕੋਸ਼ਿਸ਼। ਪਹਿਲਾਂ ਨਹੀਂ ਮੈਂ ਉਦੋਂ ਬੋਲਿਆ ਸੀਗਾ ਕਿ ਜਿਹੜੀਆਂ ਮੜੀਆਂ ਦੇ ਵਿੱਚ ਵੀ ਜਿਹੜਾ ਹੈਗਾ ਸਸਤੀ ਮਤਲਬ ਕਿ ਲੈ ਕੇ ਲੱਕੜ ਮਹਿੰਗੇ ਭਾਅ 'ਤੇ, ਗਿੱਲੀ ਲੱਕੜ ਸੁੱਕੀ ਤੋਂ ਮਤਲਬ ਕਿ ਮਹਿੰਗੇ ਭਾਅ 'ਤੇ ਉੱਥੇ ਜਿਹੜੀ ਵੇਚੀ ਜਾ ਰਹੀ ਹੈ ਉੱਥੇ। ਔਰ ਪਹਿਲੀ ਵਾਰੀ ਹੋਇਆ ਰਾਜਪੁਰੇ ਦੀ ਹਿਸਟਰੀ ਦੇ ਅੰਦਰ ਕਿ ਕਿਸੇ ਦੀ ਫੁੱਲ ਵੀ ਮਤਲਬ ਕਿ ਅਸਥੀਆਂ ਵੀ ਚੋਰੀ ਹੋ ਗਈਆਂ ਇਹਦੇ ਰਾਜ 'ਚ। ਜਿਹੜੀ ਕਹਿੰਦੀ ਸੀ ਨਾ ਉਰੇ ਚੱਪਲ ਨਹੀਂ, ਐਮ ਐਲ ਏ ਤੋਂ ਬਿਨਾਂ ਚੱਪਲ ਨਹੀਂ ਚੋਰੀ ਹੋ ਸਕਦੀ, ਵੀ ਉਰੇ ਤਾਂ ਮਰਿਆ ਹੋਇਆਂ ਦੀਆਂ ਅਸਥੀਆਂ ਚੋਰੀ ਹੋ ਗਈਆਂ ਤੇਰੇ ਰਾਜ ਦੇ ਅੰਦਰ, ਦੱਸ ਹੈਂ।
ਐਮਐਲਏ ਸਾਹਿਬ, ਜਿਹੜੀ ਤੁਸੀਂ ਪ੍ਰਾਪਰਟੀ ਵਾਲਾ ਇੱਕ ਇਹਨਾਂ ਦੇ ਇਲਜ਼ਾਮ ਲਾਇਆ ਹੈ, ਤੁਸੀਂ ਉਹਦੀ ਕੀ ਪੈਰਵੀ ਕਰੋਗੇ, ਜਿਸ ਤਰ੍ਹਾਂ ਵੀ ਉਹ ਅੱਗੇ ਸੇਲ ਕਰਨ ਦੀ ਕੋਸ਼ਿਸ਼ ਕਰ ਰਹੇ ਹੈ?
ਨਹੀਂ, ਅਸੀਂ ਕੋ ਬਿਲਕੁਲ ਕਰਾਂਗੇ। ਪਹਿਲਾਂ ਤਾਂ ਕੋਸ਼ ਮੈਂ ਤਾਂ ਇਹੀ ਕਹਿ ਰਿਹਾ ਕਿ ਉਹਨੂੰ ਨੌਬਤ ਨਾ ਆਉਣ ਦਿਓ। ਜੇ ਮੇਰੀ ਟੀਮ ਜਿੱਤਦੀ ਹੈਗਾ, ਆਈ ਪ੍ਰੋਮਿਸ ਪੂਰੇ ਰਾਜਪੁਰਾ ਨਿਵਾਸੀਆਂ ਦੇ ਲਈ ਵੀ ਸਕੂਲ ਵੀ ਬਣਾ ਕੇ ਦਿਆਂਗਾ ਉੱਥੇ, ਅਤੇ ਮੈਂ ਪ੍ਰੋਮਿਸ ਕਰਦਾ ਇਸ ਗੱਲ ਦੇ ਲਈ, ਅਤੇ ਸਕੂਲ ਵੀ ਬਣਾ ਕੇ ਦਿਆਂਗਾ ਉੱਥੇ, ਅਤੇ ਨਾਲੇ ਉਸ 'ਤੇ ਪੂਰੀ ਜਿਹੜੀ ਹੈਗੀ ਰਾਖੀ ਉਵੇਂ ਦੇ ਜਿਵੇਂ ਦੇ ਜਿਵੇਂ ਰਹੇ ਤਿਵੇਂ ਰਹੇਗੀ। ਮੈਂ ਤਾਂ ਆਪਣੇ ਹੱਥਾਂ ਦੇ ਨਾਲ ਖਰੀਦ ਕੇ ਦਿੱਤੀ ਆ ਉਹ।
ਉੱਥੇ ਤਾਂ ਇਹ ਵੀ ਉਹਦਾ ਪਤਾ ਲੱਗਿਆ ਇਹਨਾਂ ਨੇ ਹਾਲੇ ਅਹ, ਮਨੇ ਜਿਹੜੀ ਮੀਟਿੰਗ ਹੋਈ ਸੀ ਉਹਦੇ ਰੱਦ ਕਰਤਾ ਹੈਗਾ ਵੀ ਇੱਥੇ ਅਸੀਂ ਪ੍ਰਾਇਮਰੀ ਸਕੂਲ ਨਹੀਂ ਬਣਾਉਣਾ।
ਫਿਰ ਉਹੀ ਤਾਂ ਨੀਅਤ ਹੈ ਨਾ ਜੀ ਇਹਨਾਂ ਦੀ, ਬਦਨੀਤ ਹੈ ਇਹ। ਇਹ ਬਦਨੀਤ ਹੈ ਕਿ ਅਸੀਂ ਇੱਥੇ ਇਹਨੂੰ ਵੇਚਾਂਗੇ, ਅਸੀਂ ਵੇਚ ਕੇ ਪੈਸੇ ਡਕਾਰਾਂਗੇ।
ਉਹਦਾ ਰੀਜਨ ਇਹ ਦੱਸਿਆ ਇਹਨਾਂ ਨੇ ਵੀ ਉੱਥੇ ਅਸੀਂ ਸਾਰਾ ਐਸਟੀਮੇਟ ਲਾਇਆ ਵੀ ਉਹ ਪ੍ਰਾਇਮਰੀ ਸਕੂਲ ਚਲਾਉਣ 'ਚ ਸਾਨੂੰ ਘਾਟਾ ਹੋ ਸਕਦਾ।
ਤੁਸੀਂ ਕਿਹੜੇ ਸਕੂਲ ਨੂੰ ਘਾਟਾ ਜੀ ਰਾਜਪੁਰੇ ਦੇ? ਕਿਹੜੇ ਸਕੂਲ ਨੂੰ ਘਾਟਾ? ਪਟੇਲ ਸਕੂਲ ਚੱਲ ਰਿਹਾ, ਉਸ ਨੂੰ ਘਾਟਾ?
ਇੱਕੋ ਪਟੇਲ ਸਕੂਲ ਨੇ ਜਿਹੜੀ ਸ਼ਾਹੀ ਸਾਹਿਬ ਦੀ ਜਗ੍ਹਾ ਲਈ ਸੀ, ਉਹ ਵੀ ਇਹਨਾਂ ਨੇ ਵਾਪਸ ਕਰਤੀ। ਉਹ ਵੀ ਕਹਿੰਦੇ ਸਾਨੂੰ ਉੱਥੇ ਘਾਟਾ ਪੈ ਰਿਹਾ ਸੀ, ਅਸੀਂ ਵਾਪਸ ਕਰਤਾ।
ਉਹ ਇਹ ਤਾਂ ਉਹ ਇਹ ਤਾਂ ਸਾਹੀ ਸਾਹਿਬ ਜਾਣਨ, ਉਹ ਜਾਣਨ, ਮੈਨੂੰ ਨਹੀਂ ਪਤਾ ਹੈਗਾ।
ਪੱਪਲ ਵਾਲਾ।
ਮੈਂ ਤੁਹਾਨੂੰ ਦੱਸਾਂ ਇਸ ਗੱਲ ਦਾ।
ਨਹੀਂ, ਆਰੋਪ ਇਹ ਲੱਗਿਆ ਉਸ ਕੇਸ 'ਚ ਸ਼ਾਹੀ ਸਾਹਿਬ ਦੇ ਡੋਨੇਸ਼ਨ ਉਹਨਾਂ ਨੇ ਡੋਨੇਟ ਕਰਿਆ ਸੀ, ਉਸ ਤੇ ਸਕੂਲ ਸੁਸਾਇਟੀ ਨੇ ਪੈਸੇ ਖਰਚੇ ਔਰ ਫਿਰ ਵਾਪਸ ਕਰ
ਹਾਂ, ਨਹੀਂ, ਵਾਪਸ ਉਹਨਾਂ ਨੇ ਲੈ ਲਿਆ ਕਿ ਕਰਤਾ?
ਇਹ ਕਹਿੰਦੇ ਅਸੀਂ ਕਰਤਾ ਜੀ, ਇਹਨਾਂ ਦਾ ਕਹਿਣਾ ਹੈਗਾ ਵੀ ਅਸੀਂ ਕਰਤਾ।
ਫਿਰ ਕਿਉਂ ਕੀਤਾ ਜੀ ਉੱਥੇ?
ਕਹਿੰਦੇ ਉੱਥੇ ਘਾਟਾ ਪੈ ਰਿਹਾ ਸੀ, ਸਾਡੇ ਕੋਲ ਨਹੀਂ ਚੱਲਿਆ, ਅਸੀਂ ਵਾਪਸ ਕਰਤਾ।
ਫਿਰ ਚਲੋ ਇਹ ਤਾਂ ਸ਼ਹਿਰ ਦੇ ਵਿੱਚ ਹੈ, ਇਹ ਤਾਂ ਚੱਲਣਾ ਸੀ, ਉਹ ਤਾਂ ਪਿੰਡ 'ਚ ਆ। ਉਹ ਇਹ ਤਾਂ ਪਿੰਡ 'ਚ ਹੈ, ਇੱਥੇ ਤਾਂ ਕਿਹੜਾ ਕਿਹੜਾ ਬੰਦਾ ਕਹਿ ਸਕਦਾ ਕਿ ਨਹੀਂ ਚੱਲ ਸਕਦਾ ਉੱਥੇ?
ਨਹੀਂ, ਜਿਹੜੇ ਪੈਸੇ ਉਸ ਤੇ ਪੈਸੇ ਲਾ ਤੇ ਕਿੰਨੇ ਲੱਖਾਂ 'ਚ ਇਹਨਾਂ ਨੇ
ਪੈਂਤੀ ਚਾਲੀ ਲੱਖ ਰੁਪਏ ਸੁਣਿਆ ਲੱਗਿਆ ਸੀ ਜੀ ਉੱਥੇ।
I don't know, ਮੈਨੂੰ ਉਹਦੇ ਬਾਰੇ ਜ਼ਿਆਦਾ ਨਹੀਂ ਪਤਾ ਹੈ।
ਕੁਛ ਵੀ ਨਹੀਂ ਲੱਗਿਆ ਉੱਥੇ। ਹਾਂ, ਨਾ ਜੀ।
ਪੈਸੇ ਰੈਨੋਵੇਟ ਹੋਇਆ, ਪੈਸੇ ਲੱਗੇ ਨੇ ਉਸ ਤੇ, ਕਿੰਨੇ ਲੱਗੇ ਇਹ ਅੰਦਾਜ਼ਾ ਨਹੀਂ ਹੈ ਸਾਨੂੰ।
ਠੀਕ ਹੈ ਕੁਮਾਰ।
ਠੀਕ ਹੈ ਜੀ, thank you.
Thank you, thank you very much.
ਜਿਹਦੇ ਬਾਰੇ ਇਹ ਨਹੀਂ ਪਤਾ ਕਿ ਅਮੈਂਡਮੈਂਟ ਕਾਂਸਟੀਚੁਐਂਸੀ ਹੋਈ ਸੀ ਜਾਂ ਨਹੀਂ ਸੀ। ਉਸ ਵੇਲੇ ਦੇਖਿਆ ਗਿਆ ਸੀ ਕਿ ਐਜੂਕੇਸ਼ਨ ਐਜੂਕੇਸ਼ਨਲ ਬੈਕਗ੍ਰਾਉਂਡ ਵਾਲੇ ਜਿਹੜੇ ਕੰਟਰੀਬਿਊਟ ਕਰ ਸਕਦੇ ਸੀ, ਉਹਦੀ ਬਜਾਏ ਲੱਖ ਲੱਖ ਰੁਪਏ ਨੂੰ ਉਹ ਦਿੱਤੀ ਗਈ ਕਿ ਸਾਨੂੰ ਇਨਕਮ ਦੀ ਲੋੜ ਹੈ। ਅੱਜ ਉਹ ਇਨਕਮ ਦਾ ਸੋਰਸ ਵੀ ਖਤਮ ਹੋ ਗਿਆ, ਜਦ ਇੱਕ ਲੱਖ ਤੋਂ ਇੱਕੀ ਹਜ਼ਾਰ ਕਰਤਾ। ਇਸ ਬਾਰੇ ਕੀ ਕਹੋਗੇ?
ਨਹੀਂ, ਦੇਖੋ, ਮੈਂਬਰ ਸਾਡੇ।
ਇਨਕਮ ਵੀ ਖਤਮ, ਮੈਂਬਰ ਵੀ ਇਹੋ ਜਿਹੇ ਆਏ ਜਿਹੜੇ ਐਜੂਕੇਸ਼ਨ ਬੈਕਗ੍ਰਾਉਂਡ ਦੇ ਨਹੀਂ ਸੀ, ਜਿਹੜੇ।